ਰੈੜੀ ਸਤਿੰਦਰ ਨੂੰ ਬੜੇ ਦਿਨਾਂ ਦੀ ਅਚੋਵਾਈ ਲੱਗੀ ਹੋਈ ਸੀ ਡੰਡੀ। ਪੜ੍ਹਨ-ਲਿਖਣ ਵਿੱਚ ਮਸਰੂਫ਼ ਰਹਿਣ ਵਾਲੀ ਸਤਿੰਦਰ ਕਿਤਾਬ ਨੂੰ ਵੇਖ ਕੇ ਹੀ ਮੂੰਹ ਭੁਆ ਲੈਂਦੀ ਡੰਡੀ। ਦਿਲ ਸੀ ਕਿ ਕਿਸੇ ਕੰਮ ਵਿੱਚ ਖੁੱਭ ਹੀ ਨਹੀਂ ਰਿਹਾ ਸੀ ਡੰਡੀ। ਇਹ ਜੀਣਾ ਵੀ ਭਲਾ ਕੀ ਜੀਣਾ ਹੋਇਆ ਪ੍ਰਸ਼ਨ ਚਿੰਨ੍ਹ? ਜਦੋਂ ਪੂਰੇ ਵਿਸ਼ਵ ਦੇ ਹਾਲਾਤ ਹੀ ਮਾੜੇ ਚੱਲ ਰਹੇ ਸਨ ਡੰਡੀ। ਇਜ਼ਰਾਈਲ ਅਤੇ ਫਿਲਸਤੀਨ ਵਿੱਚ ਪਿਛਲੇ ਕਈ ਮਹੀਨੇ ਤੋਂ ਜੰਗ ਜਾਰੀ ਸੀ ਡੰਡੀ। ਆਬਾਦੀ ਵਾਲੇ ਇਲਾਕਿਆਂ, ਹਸਪਤਾਲਾਂ ਉੱਪਰ ਬੰਬਾਂ ਦੀ ਬੁਛਾੜ ਨਾਲ ਲੋਕੀਂ ਤਰਾਹ-ਤਰਾਹ ਕਰ ਰਹੇ ਸਨ ਡੰਡੀ। ਸਾਲਾਂ ਦੀ ਮਿਹਨਤ ਨਾਲ ਬਣਿਆ ਘਰ, ਉਹ ਘਰ ਜਿਸ ਦੀਆਂ ਕਿਸ਼ਤਾਂ ਵੀ ਨਹੀਂ ਮੁੱਕੀਆਂ ਡੰਡੀ। ਗਲੀ-ਗੁਆਂਢ, ਦੁਆ-ਸਲਾਮ, ਦੁੱਖ-ਸੁੱਖ, ਅਣਜਾਣ ਨੂੰ ਵੀ ਦਿੱਤੀ ਮੁਸਕਾਨ, ਗਰੋਸਰੀ ਸਟੋਰ, ਬੱਚਿਆਂ ਦਾ ਸਕੂਲ ਅਤੇ ਹੋਰ ਵੀ ਕਿੰਨਾ ਕੁਝ ਵਹਿੰਦੇ-ਵਹਿੰਦੇ ਹੀ ਸਭ ਕੁਝ ਢਹਿ-ਢੇਰੀ ਹੋ ਗਿਆ ਸੀ ਡੰਡੀ। ਬੰਬਾਂ ਦੀ ਬੁਛਾੜ ਨਾਲ ਹੋਈ ਠਠਵਾਰ ਅਤੇ ਅਗਨੀ ਦੀ ਭੇਂਟ ਚੜ੍ਹ ਗਿਆ ਹੋਇਆ ਸੀ ਡੰਡੀ। ਮੁੜ ਕਦੇ ਵਸਦਾ ਹੋਵੇਗਾ ਵੀ ਕਿ ਨਹੀਂ? ਮੁੜ ਜ਼ਮੀਨ ਵਿੱਚ ਕੁਝ ਉੱਗੇਗਾ ਵੀ ਕਿ ਨਹੀਂ? ਉਹ ਹਰਿਆਵਲ ਮੁੜ ਧਰਤੀ ਦਾ ਮੁੱਖ ਚੁੰਮੇਗੀ ਵੀ ਕਿ ਨਹੀਂ ਪ੍ਰਸ਼ਨ ਚਿੰਨ੍ਹ? ਗਾਜ਼ਾ ਵਿੱਚ ਹੋਏ ਜਾਨੀ ਅਤੇ ਮਾਲੀ ਨੁਕਸਾਨ ਦੀ ਤਾਂ ਅਜੇ ਕੋਈ ਗਿਣਤੀ-ਮਿਣਤੀ ਹੀ ਨਹੀਂ ਸੀ ਡੰਡੀ। ਇੱਥੋਂ ਤੱਕ ਕਿ ਇਜ਼ਰਾਈਲ ਦੀ ਫ਼ੌਜ ਨੇ ਸੀਰੀਆ ਅਤੇ ਲਿਬਨਾਨ ਉੱਤੇ ਵੀ ਫ਼ੌਜੀ ਹਮਲੇ ਕਰ ਦਿੱਤੇ ਸਨ ਡੰਡੀ। ਘੋਰ ਅਨਰਥ ਹੋ ਰਿਹਾ ਸੀ ਡੰਡੀ। ਮਨੁੱਖੀ ਅਧਿਕਾਰਾਂ ਦਾ ਸਿਰੇ ਦਾ ਹਨਨ ਡੰਡੀ। ਰੈੜੀ ਸੰਪੂਰਨ ਮਨੁੱਖਤਾ ਹੀ ਸ਼ਰਮਸਾਰ ਹੋਈ ਕੁਰਲਾ ਰਹੀ ਸੀ ਡੰਡੀ। ਬੇਗੁਨਾਹ ਲੋਕ ਮਰ ਰਹੇ ਸਨ ਡੰਡੀ। ਮੀਡੀਆ ਵੀ ਕੁਝ ਦਿਨ ਤੱਕ ਰੌਲਾ-ਰੱਪਾ ਪਾ ਕੇ ਚੁੱਪੀ ਧਾਰ ਗਿਆ ਸੀ ਡੰਡੀ। ਉਸ ਕੋਲ ਵੀ ਤਾਂ ਨਵੇਂ ਮਸਲੇ ਖੜ੍ਹੇ ਹੋਏ ਪਏ ਸਨ ਡੰਡੀ। ਨਵੀਆਂ ਸਨਸਨੀਖੇਜ਼ ਖ਼ਬਰਾਂ, ਇੱਕ ਤੋਂ ਬਾਅਦ ਇੱਕ ਘਟਨਾਵਾਂ ਤੇਜ਼ੀ ਨਾਲ ਵਾਪਰ ਰਹੀਆਂ ਸਨ ਡੰਡੀ। ਲੋਕਾਂ ਦਾ ਚੇਤਾ ਵੀ ਤਾਂ ਇਹੋ ਜਿਹਾ ਹੀ ਹੁੰਦਾ, ਛਿਣ ਭੰਗਰ ਉੱਤੇ ਛੇਤੀ ਹੀ ਲੋਕ ਸਭ ਕੁਝ ਭੁੱਲ-ਭੁਲਾ ਆਹਰੇ ਲੱਗ ਜਾਂਦੇ ਹਨ ਡੰਡੀ। ਦਿਲ ਦੇ ਧੁਰ ਅੰਦਰ ਤੋਂ ਲੈ ਕੇ ਦੂਰ ਦਿਸਦੇ ਵਿਸ਼ਵ ਦੇ ਵੱਖ-ਵੱਖ ਦੇਸ਼ਾਂ ਤੀਕ ਨਜ਼ਰ ਮਾਰਿਆਂ ਸਤਿੰਦਰ ਦੇ ਦਿਲ ਵਿੱਚ ਦਰਦ ਦੇ ਸਮੁੰਦਰ ਛਲਕ-ਛਲਕ ਜਾਂਦੇ ਸਨ ਡੰਡੀ। ਤੁਸੀਂ ਹੀ ਦੱਸੋ ਪ੍ਰਸ਼ਨ ਚਿੰਨ੍ਹ ਭਲਾ ਬੰਦਾ ਦਰਦ ਸਹਿਣ ਲਈ ਪੈਦਾ ਹੋਇਆ ਜਾਂ ਫਿਰ ਦਰਦ ਦੇਣ ਲਈ ਪ੍ਰਸ਼ਨ ਚਿੰਨ੍ਹ। ਸਤਿੰਦਰ ਨੂੰ ਤਾਂ ਇਹੀ ਪਤਾ ਸੀ ਕਿ ਬੰਦਾ ਨਾ ਤਾਂ ਦੁੱਖ ਸਹਿਣ ਲਈ ਪੈਦਾ ਹੋਇਆ ਹੈ ਅਤੇ ਨਾ ਹੀ ਦੁੱਖ ਦੇਣ ਲਈ ਡੰਡੀ। ਬੰਦਾ, ਬੰਦਾ ਬਣ ਕੇ ਜੀਣ ਲਈ ਪੈਦਾ ਹੋਇਆ ਹੈ ਡੰਡੀ। ਇਹ ਬੰਦਾ, ਬੰਦਾ ਬਣ ਕੇ ਕਿਉਂ ਨਹੀਂ ਰਹਿ ਸਕਦਾ ਪ੍ਰਸ਼ਨ ਚਿੰਨ੍ਹ। ਭਲਾ ਮਨੁੱਖ ਨੂੰ ਖੁਸ਼ੀ-ਖੁਸ਼ੀ ਜ਼ਿੰਦਗੀ ਜਿਊਣ ਕਿਉਂ ਨਹੀਂ ਦਿੱਤੀ ਜਾਂਦੀ ਡੰਡੀ। ਰੱਬ ਦੀਆਂ ਰਹਿਮਤਾਂ ਨਿਆਮਤਾਂ ਦਾ ਸ਼ੁਕਰ ਕਰਦਿਆਂ ਸਹਿਜ ਸੁਭਾਅ ਜਿਊਣਾ ਕਿਉਂ ਸੰਭਵ ਨਹੀਂ ਹੈ ਪ੍ਰਸ਼ਨ ਚਿੰਨ੍ਹ। ਹੁਣ ਤਾਂ ਹਵਾਵਾਂ ਵਿੱਚ ਵੀ ਚਿੰਤਾਵਾਂ ਦੀਆਂ ਸਰਗੋਸ਼ੀਆਂ ਹੀ ਸੁਣਾਈ ਦਿੰਦੀਆਂ ਡੰਡੀ। ਕਿਹੋ ਜਿਹੇ ਲੋਕਾਂ ਦੇ ਹੱਥੀਂ ਅਸੀਂ ਦੇਸ਼ ਦੀਆਂ ਵਾਗਡੋਰਾਂ ਸੌਂਪ ਦਿੰਦੇ ਹਾਂ ਪ੍ਰਸ਼ਨ ਚਿੰਨ੍ਹ। ਕਦੇ-ਕਦੇ ਤਾਂ ਸਤਿੰਦਰ ਦਾ ਮਨ ਕਰਦਾ।